ਮੇਰੇ ਵੀਰ ਨੇ ਨਾ ਸਾਨੂੰ ਰਸਤੇ ਪਾਇਆ ਨਹੀਂ ਤੇ ਪਤਾ ਨਹੀਂ ਸੀ ਅੱਜ ਲੱਗਣਾ ਵੀ ਕਿਧਰੋਂ ਕਿਧਰੋਂ ਨੂੰ ਨਿਕਲਣਾ ਤੇ ਇੱਥੋਂ ਅੱਛਾ ਰਾਈਟ ਇਹਨੇ ਸਾਨੂੰ ਬਸ ਕਿਰਪਾ ਨਾਲ ਹੀ ਇਹਨੇ ਪਛਾਣ ਲਿਆ ਨਹੀਂ ਤੇ ਅੱਜ ਪਤਾ ਨਹੀਂ ਸੀ ਲੱਗਣਾ ਵੀ ਕਿਧਰੋਂ ਕਿਧਰੋਂ ਨੂੰ ਕਿ ਵਿਚਾਰਾ ਉਦੋਂ ਦਾ ਸਾਨੂੰ ਰਸਤਾ ਦਿਖਾ ਰਿਹਾ ਤੇ ਬਾਹਰ ਕੱਢ ਰਿਹਾ ਇਹ ਬਹੁਤ ਵੱਡੀ ਗੱਲ ਹੈ ਮੈਂ ਮਿਲਾਂਗਾ ਵੀਰ ਨੂੰ ਵਾਹ ਮਿਹਰਬਾਨੀ ਰੋਟੀਆਂ ਤੁਹਾਡਾ ਤਾਂ ਮੈਨੂੰ ਪਤਾ ਨਹੀਂ ਫੇ ਕਸਮ ਸੇ ਮੈਨੂੰ ਨਹੀਂ ਇਧ ਨਹੀਂ ਆ ਰਿਹਾ ਹਾਂ ਕਸਮ ਤੇ ਮੈਨੂੰ ਵੀ ਇਧ ਆ ਰਹੀ ਐ ਪਰ ਬਹੁਤ ਮੇਰੇ ਵੀਰ ਵਾ ਨਾ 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 ਮੈਨੂੰ ਇਧ ਮੈਨੂੰ ਪਤਾ ਨਹੀਂ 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 ਇਧ ਵੀ ਪ੍ਰਾਂਤ ਨਹੀਂ ਨਹੀਂ ਇੱਥੇ ਲੱਗੇ ਪੜੇ ਪਿਆਰ ਨਾ ਬੜੇ ਜਾਂਦੇ ਹੋਣ ਲੱਗਿਆ ਹੈ ਬੰਦ ਲੰਗ ਕਰ ਗਿਆ ਨੰ ਨੰ ਜਿਹੜੀ ਆ ਦੀ ਭੁੱਲ ਦਵੇ ਦੀ ساری ਜ਼ਿੰਦਗੀ ਯਾਰ ਨਾ ਬੜੇ ਚੰਨ ਦੇ ਲੱਗ ਗਿਆ ਹਾਂ ਹਾਂ ਜੀ ਕਿਹ ਲਈ ਬੱਸ ਸਰ ਠੀਕ ਹੈ ਆ ਮੇਰੇ ਵੀਰ ਨੇ ਨਾ ਸਾਨੂੰ ਰਸਤੇ ਪਾਇਆ ਨਹੀਂ ਤੇ ਪਤਾ ਨਹੀਂ ਸੀ ਅੱਜ ਲੱਗਣਾ ਵੀ ਕਿੱਧਰੋਂ ਕਿੱਧਰੋਂ ਨੂੰ ਨਿਕਲਣਾ ਹੈ ਤੇ ਇੱਥੋਂ ਅੱਛਾ ਰਾਈਟ ਇਹਨੇ ਸਾਨੂੰ ਬਸ ਕਿਰਪਾ ਨਾਲ ਹੀ ਇਹਨੇ ਪਛਾਣ ਲਿਆ ਨਹੀਂ ਤੇ ਅੱਜ ਪਤਾ ਨਹੀਂ ਸੀ ਲੱਗਣਾ ਵੀ ਕਿੱਧਰੋਂ ਕਿੱਧਰੋਂ ਨਿਕਲ ਕੇ ਵਿਚਾਰਾ ਉਦੋਂ ਦਾ ਸਾਨੂੰ ਰਸਤਾ ਦਿਖਾ ਰਿਹਾ ਤੇ ਬਾਹਰ ਕੱਢ ਰਿਹਾ ਇਹ ਬਹੁਤ ਵੱਡੀ ਗੱਲ ਹੈ ਮੈਂ ਮਿਲਾਂਗਾ ਵੀਰ ਨੂੰ ਵਾਹ ਮਿਹਰਬਾਨੀ ਰੋਟੀਆਂ ਆਡਾ ਤਾਂ ਮੈਨੂੰ ਪਤਾ ਨਹੀਂ ਫੇ ਕਸਮ ਸੇ ਮੈਨੂੰ ਨੀਂਦ ਨਹੀਂ ਆ ਰਹੀ ਹੋਣਾ ਕਸਮ ਸੇ ਮੈਨੂੰ ਨੀਂਦ ਨਹੀਂ ਆ ਰਹੀ ਐਸੇ ਪਰ ਬਹੁਤ ਮੇਰੇ ਵੀਰ ਬਾਈ ਨਹੀਂ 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 ਚਲਿਏ ਪਰ ਮੈਂ ਆਪਿਆ ਤੂੰ ਪਤਾ ਨਹੀਂ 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 ਇਹ ਦੋ ਨੀਂਦ ਪਰ ਨਹੀਂ ਨਹੀਂ ਜੱਲਾ ਉਹਲੇ ਪੜੇ ਪਿਆਰ ਨਾ ਬੜੇ ਜਾਣੇ ਤੋੜ ਲਾ ਲਿਆ ਮੈਂ ਫੋਨ ਬੰਦ ਲਾ ਦਿੱਤਾ ਨਾ ਨਾ ਜਿਹੜੀ ਆ ਦੀ ਪੁੱਲ ਦਾ ਵੇ ਦੀ ساری ਜਿੰਦਗੀ ਯਾਰ ਨਾ ਬੜੀ ਚੰਗਾ ਮੇਰੀ ਹੋ ਗਿਆ ਮੈਂ ਆਂਦੀ ਨਹੀਂ ਕਿ ਲਈ ਫਸਟਰ ਠੀਕ ਹੈ ਠੀਕ ਹੈ ਆ ਮੇਰੇ ਵੀਰ ਨੇ ਨਾ ਰਸਤੇ ਪਾਇਆ ਨਹੀਂ ਪਤਾ ਨਹੀਂ ਸੀ ਅੱਜ ਲੱਗਣਾ ਵੀ ਕਿਧਰੋਂ ਕਿਧਰੋਂ ਨੂੰ ਨਿਕਲਣਾ ਤੇ ਇੱਥੋਂ ਅੱਛਾ ਰਾਈਟ ਇਹਨੇ ਸਾਨੂੰ ਬਸ ਕਿਰਪਾ ਨਾਲ ਹੀ ਇਹਨੇ ਪਛਾਣ ਲਿਆ ਨਹੀਂ ਤੇ ਅੱਜ ਪਤਾ ਨਹੀਂ ਸੀ ਲੱਗਣਾ ਵੀ ਕਿਧਰੋਂ ਕਿਧਰੋਂ ਕਿ ਇਹ ਵਿਚਾਰਾ ਉਦੋਂ ਦਾ ਸਾਨੂੰ ਰਸਤਾ ਦਿਖਾ ਰਿਹਾ ਤੇ ਬਾਹਰ ਕੱਢ ਰਿਹਾ ਇਹ ਬਹੁਤ ਵੱਡੀ ਗੱਲ ਹੈ ਮੈਂ ਮਿਲਾਂਗਾ ਵੀਰ ਨੂੰ ਵਾਹ ਮਿਹਰਬਾਨੀ ਰੋਟੀਆਂ ਆਡਾ ਤਾਂ ਮੈਨੂੰ ਪਤਾ ਨਹੀਂ ਫੇ ਕਸਮ ਸੇ ਮੈਨੂੰ ਨੀਂਦ ਨਹੀਂ ਆ ਰਹੀ ਹੋਣਾ ਕਸਮ ਸੇ ਮੈਨੂੰ ਨੀਂਦ ਨਹੀਂ ਆ ਰਹੀ ਐ ਪਰ ਬਹੁਤ ਮੇਰੇ ਵੀਰ ਬਾਈ ਨਹੀਂ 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 ਚਲਿਏ ਪਰ ਮੈਂ ਆਪਿਆ ਤੂੰ ਪਤਾ ਨਹੀਂ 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 ਇਹ ਦੋ ਨੀਂਦ ਪਰ ਨਹੀਂ ਨਹੀਂ ਜਦੋਂ ਲਏ ਪੜੇ ਪਿਆਰ ਨਾ ਬੜੇ ਜਾਣਦੇ ਕੋਈ ਨਹੀਂ ਆਦੀ ਪੁੱਲ ਬਵੇ ਦੀ ਸਾਰੀ ਜ਼ਿੰਦਗੀ ਯਾਰ ਨਾ ਬੜੇ ਚਾਹਾਂ ਮੇਰੇ ਨਹੀਂ ਲੱਗਿਆ ਮੈਂ ਹਾਂ ਜੀ ਨਹੀਂ ਪਿਲਾਈ ਬੱਸ ਸਰ ਨਹੀਂ ਕਰਦਾ